ਚੋਰਾਾਂ ਦੀ ਹੌਸਲੇ ਕਿਸ ਕਦਰ ਉਲੰਧ ਹੁੰਦੇ ਜਾ ਰਹੇ ਨੇ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਇੱਕ ਮੰਦਿਰ ਦੀਆਂ ਜਿੱਥੇ ਕਿ ਚੋਰਾਾਂ ਦੇ ਵੱਲੋਂ ਧਾਰਮਿਕ ਸਥਾਨ ਨੂੰ ਵੀ ਨਹੀਂ ਬਖਸ਼ਿਆ ਜਾਂਦਾ ਜੁਹਾਂ ਬਾਬਾ ਲਾਲ ਜੀ ਦੇ ਇਸ ਮੰਦਿਰ ਦੇ ਵਿੱਚ ਚੋਰਾ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਕੇ ਇਹ ਚੋ ਜਾਨਕਾਰੀ ਸਾਹਮਣੇ ਆਈ ਹੈ ਉਸ ਦੇ ਅਨਸਾਰ ਮੰਦਿਰ ਦੇ ਸੇਵਾਦਾਰ ਨੇ ਤਸਵੀਰਾਂ ਵਿਖਾਉਂਦੇ ਹੋਏ ਦੱਸਿਆ ਹੈ ਕਿ ਮਾਤਾ ਰਾਣੀ ਦੀ ਮੂਰਤੀ ਤੋਂ ਚਾਂਦੀ ਦਾ ਜਿੰਨਾ ਵੀ ਸ਼ਿੰਗਾਰ ਸੀ ਚੋਰ ਲਾ ਕੇ ਲੈ ਜਾਂਦੇ ਨੇ ਚਾਰ ਗੋਲਕਾ ਤੋੜ ਕੇ ਉਹ ਨਾ ਚੁੱਕ ਨਕਦੀ ਕੱਢ ਲੇਤੀ ਜਾਂਦੀ ਐ ਤੇ ਗੋਲਕਾ ਨੂੰ ਵੀ ਨਾਲ ਲੈ ਕੇ ਕੁਝ ਗੋਲਕਾ ਤੋੜ ਕੇ ਮੰਦਰ ਦੇ ਪਰਸਰ ਦੇ ਵਿੱਚ ਉਹ ਸੁੱਟ ਗਏ ਨੇ ਤੇ ਦੂਜੇ ਪਾਸੇ ਪੁਲਿਸ ਪਹੁੰਚਦੀ ਐ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਦੀ ਗੱਲ ਆਖੀ ਜਾਂਦੀ ਐ ਮੰਦਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਚਾਰ ਗੋਲਕਾ ਟੁੱਟੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚੋਂ ਨਕਦੀ ਚਲੀ ਗਈ ਐ ਮਾਤਾ ਰਾਣੀ ਦੀ ਮੂਰਤੀ ਤੋਂ ਸ਼ਿੰਗਾਰ ਚੋਰੀ ਕਰਕੇ ਲੈ ਜਾਂਦੇ ਨੇ ਉਥੇ ਸੇਵਾਦਾਰਾ ਦਾਖਣਾ ਹੈ ਕਿ ਚਾਂਦੀ ਦਾ ਸ਼ਿੰਗਾਰ ਸੀ ਜੋ ਚੋਰ ਚੋਰੀ ਕਰਕੇ ਲੈ ਗਏ ਚੋਰਾ ਦੇ ਵੱਲੋਂ ਮੰਦਰ ਨੂੰ ਮਾਤਾ ਰਾਣੀ ਦੀ ਮੂਰਤੀ ਨੂੰ ਵੀ ਨਹੀਂ ਬਖਸ਼ਿਆ ਗਿਆ ਕਿਸ ਤਰ੍ਹਾਂ ਦਾ ਧਾਰਮਿਕ ਥਾਂ ਤੇ ਚੋਰੀ ਦੇ ਸਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਬਟਾਲਾ ਦੇ ਬਾਬਾ ਲਾਲ ਜੀ ਮੰਦਰ ਦੀਆਂ ਸਾਹਮਣੇ ਆ ਰਹੀਆਂ ਨੇ ਇਸ ਮੰਦਰ ਦੇ ਵਿੱਚ ਚੋਰ ਦੇਰ ਰਾਤੀ ਆਉਂਦੇ ਨੇ ਤੇ ਸਟੋਰੀ ਦੀ ਵਾਰਤਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ ਇਸ ਬਟਾਲਾ ਤੋਂ ਵਿੱਕੀ ਬਬਲੂ ਦੀ ਰਿਪੋਰਟ ਮੈਂ ਅਸ਼੍ਰੀਮ ਆਇਆ 바ਵਾ ਲਾਲ ਜੀ ਦਾ ਸੇਵਕਦਾਰ 바ਵਾ ਲਾਲ ਜੀ ਦੇ ਹੁਕਮਾਂ ਅਨਸਾਰ ਮੈਂ 바ਵਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ 4 ਵੇਲੇ ਵਿੱਚ 4 ਗੋਲਕਾ ਇੱਥੋਂ ਜਿਹੜੀਆਂ ਚੋਰੀ ਹੋ ਗਿਆ ਬਹਾਰੋ ਚੁੱਕ ਕੇ ਲਿਆਇਆ ਪੁਲਿਸ ਦੇ 4 ਗੋਲਕਾ ਇੱਕ 5 ਲਗਭਗ ਇਹਰੇ ਵਿੱਚ ਸਾਡੇ ਅੰਦਰ ਇਹਨਾਂ ਲੱਖ ਰੁਪਿਆ ਸੀਗਾ ਜਿਹੜਾ ਚੋਰ ਲੈ ਗਿਆ ਇਹ ਦੋ ਤਿੰਨ ਵਾਰੀ ਪੁਲਿਸ ਵੀ ਫੇਰਦੀ ਆ ਚੁੱਕੀ ਆ ਆਪਾਂ ਦਰਖਾਸਤ ਹੀ ਲਿਖਾਤੀ ਆ ਆਪਾਂ ਪ੍ਰਸ਼ਾਸਨ ਕੋਲ ਮੰਗ ਕਰਨਿਆ ਕਿ ਇਹ ਇਹ ਜਿਹੜੇ ਚੋਰ ਏ ਕੋਈ ਵੀ ਆ ਪਿੰਡ ਚੋਂ ਜਾਏ ਕਲੋਨੀ ਚੋਂ ਜਾਏ ਸ਼ਹਿਰ ਦੇ ਚੋਂ ਇਹ ਚੋਰਾ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸਰਵਾਈ ਨਹੀਂ ਹੋਣੀ ਚਾਹੀਦੀ ਕੋਈ ਸੀਸੀਟੀਵੀ ਕੋਈ ਇਹਰੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ तकरीबन ਸਾਰੇ ਚੱਲਦੇ ਸੀ ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਹਿਲਾਂ ਹੀ ਚੋਰ ਨਾਲ ਕਿੱਥੇ ਸੁਰਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾਰਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਔਰੇ ਮੰਦਿਰ ਦਾ ਸਾਰਾ ਸ਼ਿੰਗਾਰ ਜਿੰਨਾ ਵੀ ਆਂ ਲਗਭਗ ਚਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਗ ਲੈ ਗਿਆ ਇੱਥੋਂ ਜਦੋਂ ਸਵੇਰੇ ਜੀ ਬੀਬੀਆਂ ਜਿਹੜੀਆਂ ਸੇਵਾਦਾਰੀ ਆੜ ਕਰਾ 4 ਵਜੇ ਤੱਕ ਤਕਰੀਬੂਆ ਖੋਲਿਆ ਬੂਆ ਖੋਲਾ ਤਕਰੀਬੂਆ ਬੂਆ ਖੁੱਲਾ ਆਏਗਾ ਬੂਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ ਉਹਨਾਂ ਨੇ ਚੱਕ ਮੈਨੂੰ 4.5 ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ ਫਿਰ ਆਪ ਸਾਰੇ ਆਸੇ-ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲਕਾਂ ਚਾਰ ਆਪਾਂ ਬਾਰੋਂ ਫੜਕ ਲਿਆਂਦੀਆਂ ਜਿਹੜੀਆਂ ਬੋਲਕਾਂ ਬਾਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਪਈਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲਕ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲ ਕਾ ਇੱਥੇ ਗਿੱਲ ਪੈਲ ਸੇ ਲਾਕੇ ਖਾਲੀ ਪਲਾਟ ਹੈਗਾ ਔਰ ਇਹ ਵਿੱਚ ਉਹਨਾਂ ਨੇ ਸੁੱਟੀਆਂ ਹੀ ਹੈਗਾ ਪੁਲਿਸ ਕੰਪਲੇਂਟ ਕੀਤੀ ਹੈ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪ੍ਰਵਾਸਨ ਕੋਲੋਂ ਮੰਗ ਕਰਨਿਆ ਸਾਰੀ ਜਿੰਨੀ ਵੀ ਆ ਸੇਵਾਦਾਰ ਹੈ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨਿਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ 2 10 10 ਰੁਪਏ ਇਕੱਠੇ ਕਰਕੇ ਲਿਆਣਿਆ ਕਿ ਕਿਹੜੇ ਤਰੀਕੇ ਮੰਦਿਰ ਦੀ ਆਪਾਂ ਗਾਂ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਿਰ ਦਾ ਕੀ ਸੁਧਾਰ ਕਰਾਂਗੇ ਸਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕਿ ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਹੈ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲੱਭਦਾ ਤਾਂ ਸਾਨੂੰ ਮੰਦਿਰ ਚ ਆਣ ਕੇ ਦੱਸੋ ਜਾਇ ਸ਼੍ਰੀ ਬਵਾਲਾ ਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਬੀਬੀਆਂ ਭੈਣਾਂ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕੋ ਪਰੇਸ਼ਾਨ ਹੋਇਆ ਸਵੇਰੇ 4-5 ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜਾਇ ਸ਼੍ਰੀ ਬਵਾਲਾ ਦੀ ਜੀ ਮੇਰਾ ਨਾਮ ਮੋਨੂ ਜੀ ਇਹ ਭਾਈ ਤਕਰੀਬ ਬਣਾ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਸੀ ਜਿੱਦਣ ਉਦੋਂ 사ਸਾਂਗ ਹੋਇਆ 사ਸਾਂਗ ਤੋਂ ਬਾਅਦ ਰਹਾ ਨੂੰ ਇਥੇ ਗੋਲਗਾ ਚੋਰੀ ਹੋ ਗਈਆਂ ਕੁਝ ਅੰਦਰੋਂ ਗੋਲਗਾ ਜਿਹੜੀਆਂ ਸੀ ਉਹਨਾਂ ਦੇ ਵਿੱਚ ਉਹ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿਛੋਂ ਬਰਾਮਦ ਕੀਤੀਆਂ ਬੈਕਸਾਈਡ ਤੋਂ ਚੋਰੀ ਕੀ ਕੀ ਹੋਇਆ ਹੈ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੈ ਗਏ ਨੇ ਤੇ ਕੁਝ ਗੋਲਗਾ ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ ਗੋਲਗਾ ਖੋਲਣੀ ਉਦੋਂ ਪਾਸ ਲੱਗਣਾ ਕਿ ਕਿੰਨੇ ਉਹਦੇ ਵਿੱਚ ਇਹ ਮੰਦਰ ਸਾਰਾ ਮੰਦਰ ਕਿੱਥੇ ਬੰਦ ਹੈ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ ਧਿਆਨਪੁਰ ਦੇ ਇੰਟਰ ਦੇ ਵਿੱਚ ਮੰਦਿਰ ਹੈਗਾ ਇਹ ਉਮਰਪੁਰਾ ਇਸੋ ਕੀ ਮਾਮਲਾ ਤੇ ਕਿਹੋ ਜਿਹਾ ਮਾਮਲਾ ਕੀ ਹੋ ਰਿਹਾ ਹੈ ਮਾਮਲਾ ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਅੰਦਰ ਮੀਹ ਮੱਲੇ ਨੂੰ ਉੱਥੇ ਚਾਰ ਗੋਲ ਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਹਦੇ ਸਬੰਧੀ ਅਸੀਂ ਮਕਰਮਾ ਦਰਜ ਕਰ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਜਾਹਰ ਉਹਦਾ ਟੋਣਿਕ ਕਿਤਾਬ ਨੂੰ ਮਾਨੋ ਇੱਕ ਐਸਪਰ ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕਮਾਰ ਜੀ ਉਹਨਾਂ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ ਉਹਨਾਂ ਨੇ ਮਗਰਮਾ ਚੋਰੀ ਦਾ ਦਰਜ ਕਰਾਂਗੇ ਜੀ